ਅੱਗੇ ਰਹੋ, ਅੱਗੇ, ਅੱਗੇ।
ਅੱਗੇ ਹੋ ਜਾ ਬਾਈ, ਅੱਗੇ, ਅੱਗੇ, ਅਗਲੇ ਪਾਸੇ।
ਅੱਗੇ ਹੋ ਜਾ।
ਉਰੇ ਆ ਜਾਓ, ਸਾਰੇ ਆ ਜਾਓ, ਇੱਧਰ ਮਗਰ ਆ ਜਾਓ।
ਇੰਨੇ ਮਾੜਾ ਦਾ ਤੇ ਕੀ ਕਰੇ? ਮਾੜਾ।
ਨਾਰੇ ਲਾ ਲਗਾ।
ਹੈਂ?
ਉਧਰ ਚੱਲ ਪੁੱਤ।
ਲੈ ਵਧੀਆ ਖਿੱਚੀ ਸਿੱਧੇ ਨੈਟ ਤੋਂ ਜੜਦੀ ਮੈਨੂੰ।
ਅੱਜ ਚੱਲ ਰਹੇ ਨੇ। ਅੱਜ ਜਿਹੜਾ ਤੁਸੀਂ ਆਹ ਪੁਤਲਾ ਤੁਸੀਂ ਦੇਖ ਰਹੇ ਹੋ, ਅੱਜ ਭਗਵੰਤ ਮਾਨ ਸਰਕਾਰ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿਹੜਾ ਫੂਕ ਰਹੇ ਆ, ਇਹ ਇਸ ਵਜ੍ਹਾ ਤੋਂ ਫੂਕ ਰਹੇ ਆ, ਪਿਛਲੇ ਮਹੀਨੇ ਦੀ 12ਵੇਂ ਮਹੀਨੇ ਦੀ 20 ਤਰੀਕ ਨੂੰ ਜੋ ਕਿ 2025 ਬਿਜਲੀ ਐਕਟ ਸਰਕਾਰ, ਸੈਂਟਰ ਸਰਕਾਰ ਲੈ ਕੇ ਆ ਰਹੀ ਸੀ, ਉਸ ਦੇ ਸਬੰਧ ਦੇ ਵਿੱਚ ਕਿਸਾਨਾਂ ਨੇ ਪੂਰਾ ਰੋਸ ਕੀਤਾ। ਪੰਜਾਬ ਦੇ ਤੇ ਹਿੰਦੁਸਤਾਨ ਦੇ ਕਿਸਾਨਾਂ ਨੇ ਪੂਰਾ ਇਹ ਤੇ ਰੋਸ ਕੀਤਾ ਵੀ ਇਹ ਬਿਜਲੀ ਐਕਟ ਹੈ ਜਿਹੜਾ ਇਹ ਨਾ ਲਾਗੂ ਕੀਤਾ ਜਾਵੇ। ਸੋ ਉਹਦੇ ਸਬੰਧ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਨੇ ਰਲ ਕੇ ਸੋ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਕਾਲ ਦਿੱਤੀ ਵੀ ਆਪਾਂ 20 ਤਰੀਕ ਨੂੰ ਰੇਲਾਂ ਰੋਕਾਂਗੇ। ਰੇਲਾਂ ਰੋਕਣ ਦੇ ਸਬੰਧ ਦੇ ਵਿੱਚ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਨੂੰ ਸੱਦ ਕੇ ਚੰਡੀਗੜ੍ਹ ਦੇ ਵਿੱਚ ਉਹਨੇ ਕਿਹਾ ਵੀ ਰੇਲਾਂ ਨਾ ਰੋਕੋ, 22 ਤਰੀਕ ਨੂੰ ਮੇਰੇ ਨਾਲ ਮੀਟਿੰਗ ਕਰੋ। ਮੀਟਿੰਗ ਕਰਨ ਤੋਂ ਬਾਅਦ ਮੈਂ ਸੈਂਟਰ ਸਰਕਾਰ ਨੂੰ ਆਪਣਾ ਰੋਸ ਪ੍ਰਗਟ ਕਰੂੰਗਾ ਤੇ ਮੈਂ ਬਿਜਲੀ ਐਕਟ ਤੇ ਤੁਹਾਡੇ ਨਾਲ ਸਟੈਂਡ ਕਰੂੰਗਾ। ਸੋ ਉਹ 22 ਤਰੀਕ ਜਿੱਦਣ ਆਈ, ਭਗਵੰਤ ਮਾਨ ਨੂੰ ਸਾਡੇ ਕਿਸਾਨ ਆਗੂ ਗਏ ਵੀ ਦੱਸੋ, ਜਿਹੜੀ 22 ਤਰੀਕ ਸਾਨੂੰ ਮੀਟਿੰਗ ਦੀ ਦਿੱਤੀ ਸੀ, ਉਹ 22 ਤਰੀਕ ਵਾਲੀ ਮੀਟਿੰਗ ਤੋਂ ਭਗਵੰਤ ਮਾਨ ਗਿਆ ਭੱਜ। ਉਸ ਤੋਂ ਬਾਅਦ ਉਹਨੇ 30 ਤਰੀਕ ਦੇਤੀ, 30 ਤਰੀਕ ਨੂੰ ਵੀ ਉਹ ਮੀਟਿੰਗ ਤੋਂ ਭੱਜ ਗਿਆ। ਸਾਡੇ ਸੰਯੁਕਤ ਮੋਰਚੇ ਦੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕੱਲ੍ਹ ਜੋ ਇਹਨੂੰ ਭਗਵੰਤ ਸਿੰਘ ਮਾਨ ਮਜੀਠਾ ਹਲਕੇ ਦੇ ਵਿੱਚ ਆਇਆ ਸੀ, ਉਹਨੂੰ ਸਵਾਲ ਪੁੱਛਣੇ ਤੇ, ਉਹਨੂੰ ਸਵਾਲ ਪੁੱਛਣ ਵਾਸਤੇ ਸਾਡੇ ਕਿਸਾਨ ਆਗੂ ਗਏ ਤੇ ਇੱਥੋਂ ਦੀ ਸਰਕਾਰ ਨੇ, ਪ੍ਰਸ਼ਾਸਨ ਨੇ ਫੜ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਦੇਤਾ, ਜਿਹੜਾ ਕਿ ਉਹਨਾਂ ਦਾ ਕਸੂਰ ਕੋਈ ਨਹੀਂ। ਉਹ ਜੋ ਕਿ ਬਣਦੇ ਕਾਨੂੰਨਾਂ ਦੇ, ਜੋ ਕਿ ਸਰਕਾਰ ਕਾਨੂੰਨ ਲੈ ਕੇ ਆ ਰਹੀ ਹੈ, ਉਹਦੇ ਸਬੰਧ ਦੇ ਵਿੱਚ ਸਰਕਾਰ ਨੂੰ ਇਹੀ ਸਵਾਲ ਪੁੱਛਣ ਗਏ ਤੇ ਵੀ ਤੈਂ ਸਾਨੂੰ 30 ਤਰੀਕ ਤੇ 5 ਤਰੀਕ ਦੀ ਜੋ ਮੀਟਿੰਗ ਦਿੱਤੀ ਸੀ, ਉਹ ਤੋਂ ਤੂੰ ਕਿਉਂ ਮੁੱਕਰ ਰਿਹਾ, ਕਿਉਂ ਭੱਜ ਰਿਹਾ? ਸੋ ਉਹਦੇ ਇਹ ਤੋਂ ਪੰਜਾਬ ਸਰਕਾਰ ਤੋਂ ਪਤਾ ਲੱਗਦਾ ਇੱਥੋਂ ਵੀ ਇਹ ਬੌਖਲਾਈ ਹੋਈ ਹੈ, ਕਿਸਾਨ ਆਗੂਆਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਦੇ ਰਹੀ ਹੈ। ਕੱਲ੍ਹ ਉਸੇ ਸਬੰਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਨੇ ਲੌਂਗੋਵਾਲ ਦੇ ਵਿੱਚ ਜੋ ਕਿ ਧਰਨਾ ਮੁਜ਼ਾਹਰਾ ਕੀਤਾ, ਥਾਣਾ ਘੇਰਿਆ ਵੀ ਸਾਡੇ ਆਗੂਆਂ ਨੂੰ ਛੱਡੋ। ਪਹਿਲੇ ਆਗੂਆਂ ਨੂੰ ਛੱਡਣ ਦੇ ਬਜਾਏ ਸਾਡੇ 24-25 ਆਗੂ, ਜਿਹੜਾ ਕਿ ਸਾਡਾ ਸੂਬਾ ਆਗੂ ਜਸਵਿੰਦਰ ਸਿੰਘ ਲੌਂਗੋਵਾਲ ਸਾਡਾ ਕਿਸਾਨ ਸੂਬਾ ਆਗੂ ਦਿਲਬਾਗ ਸਿੰਘ ਹਰੀਗੜ੍ਹ ਨੂੰ ਤੇ ਨਾਲ ਹੋਰ ਸਾਡੇ ਕਿਸਾਨ ਆਗੂ 24-25 ਫੜ ਕੇ ਜੇਲ੍ਹਾਂ ਦੇ ਵਿੱਚ ਦਿੱਤੇ ਨੇ। ਸਾਡੇ ਕੱਲ੍ਹ ਤੱਕ ਜੇ ਕਿਸਾਨ ਆਗੂ ਨਾ ਹੀ ਸਰਕਾਰ ਨੇ ਰਿਹਾਅ ਕੀਤੇ, ਅਸੀਂ ਇਦੂੰ ਵੀ ਵੱਡਾ ਸੰਘਰਸ਼ ਕਰਾਂਗੇ। ਅੱਜ ਉਹਦਾ ਪੁਤਲਾ ਫੂਕਣ ਲੱਗੇ ਆ। ਆਹ ਫੂਕੋ, ਲਾਓ ਬਈ ਇਹਨੂੰ ਅੱਗ, ਪਾਓ ਤੇਲ।
ਓਏ।
ਸਾਰੀਆਂ ਤੇਲ ਤੋਂ ਅੱਗ ਲਾ ਦੇ। ਪਹਿਲੇ ਹੀ ਅੱਗ ਲਾਂਦੀ ਕਰ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਜਰੀਵਾਲ ਦੀ ਝੂਠੀ ਸਰਕਾਰ ਮੁਰਦਾਬਾਦ! ਬਹੁਤ ਬਹੁਤ ਧੰਨਵਾਦ ਸਾਰੇ ਕਿਸਾਨ ਆਗੂਆਂ ਦਾ, ਜਿਨ੍ਹਾਂ ਨੇ ਰਲ ਕੇ ਇਸ ਮੁਹਿੰਮ ਦੇ ਵਿੱਚ ਆਪੋ ਆਪਣਾ ਯੋਗਦਾਨ ਦਿੱਤਾ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।